ਸੇਕ ਪੈਂਦਾ ਨਾ ਸਾਹਮਣੇ ਆਏ ਨੂੰ ਐ ਸੇਕ ਪੈਂਦਾ ਸਾਹਮਣੇ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਇੰਦਰਜੀਤ ਸਿੰਘ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ, ਵੀਰ ਪਸ਼ੂ ਵਪਾਰ ਦਾ ਕਿੱਤਾ ਕਰਦਾ, ਪੇਸ਼ਾ ਜਿਹੜਾ ਦੋਸਤੋ ਪਸ਼ੂ ਵਪਾਰ ਦਾ, ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 6 ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 4 ਵਹਿੜਾਂ ਤੁਸੀਂ ਦੇਖ ਰਹੇ ਜੇ, ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਸਵਾਈਆਂ ਨੇ, ਤੇ 2 ਝੋਟੀਆਂ ਨੇ, ਠੀਕ ਹੈ ਜੀ। ਪਸ਼ੂ ਟੋਟਲ 6 ਨਗ ਆ ਤੇ 6 ਦੇ 6 ਪਸ਼ੂ ਸੂਏ ਸਵਾਏ ਆ, ਠੀਕ ਹੈ ਜੀ। ਤੇ ਬਾਕੀ ਇੱਕ ਬੇਨਤੀ, ਇੱਕ ਰਿਕੁਐਸਟ ਆਪਣੀ ਸਟਾਰਟਿੰਗ ਤੋਂ ਸਾਰੇ ਵੀਰਾਂ ਨੂੰ ਆ, ਜਿਹੜਾ ਵੀ ਕੋਈ ਖਰੀਦਦਾਰ ਵੀਰ ਆ ਰਿਹਾ ਪਸ਼ੂ ਖਰੀਦਣ, ਪਸ਼ੂ ਸੂਏ ਸਵਾਏ ਆ ਤੇ 2 ਟਾਈਮ 3 ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਤੁਸੀਂ ਯਕੀਨੀ ਬਣਾ ਲਿਓ, ਠੀਕ ਹੈ ਜੀ। ਤੇ ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਤੇ ਉਹ ਵੀ ਆਪਾਂ ਹਰ ਵਾਰ ਸਾਰੇ ਵੀਰਾਂ ਨੂੰ ਕਹਿੰਦੇ ਆ ਵੀ ਆਪਣੀ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ ਉਹ ਵੀ ਜ਼ਰੂਰ ਯਕੀਨੀ ਬਣਾ ਲਈ ਜਾਵੇ, ਠੀਕ ਆ ਜੀ। ਤੇ ਬਾਕੀ ਗੱਲਬਾਤ ਆਪਾਂ ਵੀਰ ਇੰਦਰਜੀਤ ਦੇ ਨਾਲ ਕਰ ਲਾਂਗੇ, ਸੋ ਪੂਰੀ ਇਨਫੋਰਮੇਸ਼ਨ ਤਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਆ ਜੀ। ਤੇ ਘਰਿਆਲੇ ਵਿਜ਼ਿਟ ਕਰਨੀ ਆ ਦੋਸਤੋ, ਪੱਟੀ ਮੋੜ ਤੋਂ ਤਕਰੀਬਨ ਕੋਈ 5-6 ਕਿਲੋਮੀਟਰ ਦੀ ਦੂਰੀ ਆ, ਤੇ ਹਰੀਕੇ ਪੱਤਨ ਵੀ ਤਕਰੀਬਨ ਕੋਈ 12-14 ਕਿਲੋਮੀਟਰ ਦੀ ਦੂਰੀ ਤੇ ਆ। ਆਓ ਕਰਦੇ ਆ ਗੱਲਬਾਤ ਇੰਦਰਜੀਤ ਦੇ ਨਾਲ। ਸਭ ਤੋਂ ਪਹਿਲਾਂ ਇੰਦਰਜੀਤ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਕੀ ਹਾਲ ਜੀ?
ਬੜੇ ਵਧੀਆ ਵੀਰ ਇੰਦਰਜੀਤ, ਹੋਰ ਠੀਕ ਠਾਕ?
ਠੀਕ ਠਾਕ, ਕਿਰਪਾ ਮਹਾਰਾਜ।
ਅੱਛਾ ਇੰਦਰਜੀਤ ਵੀਰੇ, ਇਸੇ ਤਰ੍ਹਾਂ 5-7 ਨਗ ਜਿਹੜੇ ਆਪਣੇ ਕੋਲ ਅਵੇਲੇਬਲ ਹੁੰਦੇ ਆ?
ਹਾਂਜੀ, ਰੂਟੀਨ 'ਚ ਰਹਿੰਦੇ ਆ, ਥੋੜਾ ਜਿਹਾ ਅੱਗਾ ਪਿੱਛਾ ਆਪਣਾ ਰਿਹਾ ਵੀਡੀਓ ਦਾ, ਵੀਡੀਓ ਤੁਹਾਨੂੰ 4-5 ਪੈ ਜਾਣੀਆਂ ਇਹ।
ਆ
ਟਾਈਮ ਹੀ ਲੱਗਦਾ ਗਾਂਹ ਪਿਛਾਂਹ ਰਹਿੰਦੇ ਰਹੇ, ਤੁਸੀਂ ਵੀ ਤੁਹਾਡਾ ਵੀ ਨੀ ਟਾਈਮ ਮਸਾਂ ਹੀ ਤੁਹਾਡਾ ਕਿਤੇ ਲੱਗਾ ਵਾ, ਸ਼ੁਕਰ ਹੋਇਆ ਧੰਨ ਭਾਗ ਸਾਡੇ।
ਠੀਕ ਆ ਜੀ, ਠੀਕ ਆ। ਲਓ ਦੋਸਤੋ, ਵੀਰ ਇੰਦਰਜੀਤ ਆਂਦਾ ਵੀ ਘੱਟੋ ਘੱਟ 4-5 ਵਾਰੀ ਆਂਦਾ ਵੀ ਆਪਾਂ ਪੂਰ ਲੰਘਾ ਦੇਣਾ ਸੀਗਾ, ਠੀਕ ਆ ਜੀ। ਮਾਲ 5, 6, 7 ਪਸ਼ੂ ਐਵਰੀ ਟਾਈਮ ਅਵੇਲੇਬਲ ਹੁੰਦੇ ਆ, ਠੀਕ ਆ ਜੀ। ਕਈ ਵਾਰ ਥੋੜਾ ਜਿਹਾ ਟਾਈਮ ਟੂਮ ਨਾ ਹੋਣ ਕਰਕੇ ਜਿਹੜਾ ਉਹ ਲੇਟ ਅਪਡੇਟ ਜਿਹੜੀ ਪਾਉਣੀ ਪੈਂਦੀ ਆ। ਬਾਕੀ ਸਮਾਂ ਜਿਹੜਾ ਕੰਟੈਕਟ ਆ ਤੁਸੀਂ ਸਮੇਂ-ਸਮੇਂ ਨਾਲ ਆਪਣਾ ਬਣਾ ਕੇ ਰੱਖ ਲਿਆ ਕਰੋ, ਪਸ਼ੂ ਆਏ ਹੁੰਦੇ ਆ ਇਸ ਫਾਰਮ ਤੇ, ਇਸ ਕਿੱਲੇ ਤੇ, ਠੀਕ ਆ। ਇੰਦਰਜੀਤ, ਅੱਜ ਟੋਟਲ ਜਿੱਦਾਂ ਆਪਾਂ ਜ਼ਿਕਰ ਕੀਤਾ 6 ਨਗ ਦਿਖਾਉਣੇ ਆ, 4 ਵਹਿੜਾਂ, 2 ਮੱਝਾਂ ਝੋਟੀਆਂ ਆਪਣੇ ਕੋਲ, ਸਾਰੇ ਪਸ਼ੂ ਸੂਏ ਸਵਾਏ ਅੱਜ।
ਹਾਂਜੀ, ਹਾਂਜੀ ਵੀਰੇ, ਇਹੀ ਮੇਰੀ ਬੇਨਤੀ ਹੈ ਵੀ ਮਾਲ ਆਪਣੇ ਕੋਲ ਸੂਇਆ ਹੀ ਹੁੰਦਾ ਵਾ, ਗੱਭਣ ਆਪਾਂ ਪਾਉਂਦੇ ਨਹੀਂਗੇ ਵੀਡੀਓ 'ਚ।
ਆਹ ਹਾਂਜੀ,
ਸੋਇਆ ਮਾਲ ਲਈਦਾ ਵਾ ਤੇ ਚਵਾ ਕੇ ਦੇਈਦਾ, ਮੇਰਾ ਭੈਣ ਭਰਾ ਜਿੰਨੇ ਵੀ ਲੈਣੀ ਆ 2 ਟਾਈਮ 3 ਟਾਈਮ ਦੀ ਤਸੱਲੀ ਕਰਕੇ ਖੜਿਆ, ਆਪਾਂ ਗੱਭਣ ਡੰਗਰ ਲੈਂਦੇ ਨਹੀਂਗੇ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਸ਼ੁਰੂਆਤ ਪਹਿਲਾਂ ਇੱਕ ਆਪਾਂ ਤੁਹਾਨੂੰ ਝੋਟੀਆਂ ਦਿਖਾ ਦਾਂਗੇ। ਸੋ ਚੰਗੀਆਂ ਝੋਟੀਆਂ ਨੇ, ਬਣੀਆਂ ਥਣੀਆਂ ਨੇ, ਠੀਕ ਆ ਜੀ। ਤੇ ਬਾਕੀ ਜਿੰਨਾ ਮਿਲਕ ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾਊਗਾ ਉਹਦੀ ਨਰਕ ਪਰਖਾ ਤਸੱਲੀ ਆ ਉਹ ਇੱਥੇ ਆਣ ਕੇ ਕਰ ਲਿਓ। ਬਾਅਦ ਵਿੱਚ ਕਿਸੇ ਵੀਰ ਦਾ ਕਿੰਤੂ ਪਰੰਤੂ ਕਹਿਣਾ ਸੁਣਨਾ ਉਹ ਮਾੜੀ ਗੱਲ ਆ, ਆਪਦੀ ਤਸੱਲੀ ਪਹਿਲਾਂ ਕਰ ਲਿਓ ਸਾਈ ਬਿਆਨਾ ਕਰਕੇ, ਠੀਕ ਆ ਜੀ। ਤੇ ਇੰਦਰਜੀਤ, ਸ਼ੁਰੂਆਤ ਪਹਿਲਾਂ ਆਪਾਂ 2 ਝੋਟੀਆਂ ਤੋਂ ਕਰ ਲਾਂਗੇ। ਵੀਰ, ਝੋਟੀ ਜਿਹੜੀ ਪਹਿਲੇ ਨੰਬਰ ਤੇ ਆਪਣੇ ਕੋਲ ਖੜੀ ਹੈ ਫੁਲਕਾਰੀ ਵਾਲੀ, ਇਹਦੀ ਵੀਰੇ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ?
ਹਾਂਜੀ ਹਾਂਜੀ। ਇਹ ਰਾਜ ਵੀਰੇ ਦੂਜਾ ਸੂਆ ਏ ਤੇ ਇਹਨੂੰ 20-25 ਦਿਨ ਹੋ ਗਏ ਸੂਈ ਨੂੰ, ਆਪਾਂ ਇਹ ਨਹੀਂ ਆਖਣਾ 10-15 ਦਿਨਾਂ ਦੀ ਸੂਈ, ਭੈਣ ਭਰਾ ਨੂੰ ਬੱਚਾ ਵਿਖਾ ਦਿਓ।
ਓਕੇ। ਓਕੇ,
ਪੀਕ ਲੈਵਲ ਇਹਨੇ ਦੁੱਧ ਦਾ ਝੋਟੀ ਨੇ ਫੜ ਲਿਆ ਏ।
ਠੀਕ ਹੈ ਜੀ,
14-15 ਕਿਲੋ ਤੇ ਚੱਲਦੀ ਪਈ, ਪਰ ਆਪਾਂ 14 ਕਿਲੋ ਚਵਾ ਕੇ ਦੇਣਾ, ਲੀਟਰ ਮਾਰ ਕੇ ਭੈਣ ਭਰਾ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰੇ, 3 ਟਾਈਮ ਚ ਹੋਵੇ, 4 ਟਾਈਮ ਚ ਹੋਵੇ।
ਠੀਕ ਹੈ ਜੀ।
ਹਾਂ, 14 ਕਿਲੋ ਖੁੱਲਾ ਦੁੱਧ ਮੱਝ ਕੋਲ ਹੋਊਗਾ।
ਲਓ ਜੀ, ਸੋ 20 25 ਕੁ ਦਿਨਾਂ ਦਾ ਦੋਸਤੋ ਸਮਾਂ ਹੋ ਗਿਆ, ਠੀਕ ਆ ਜੀ, ਸੂਈ ਨੂੰ, ਤੇ ਪੂਰੇ ਪੀਕ ਤੇ ਚੱਲਣ ਡਈ ਆ।
ਹਾਂ,
14 ਲੀਟਰ ਇਸ ਵਕਤ ਝੋਟੀ ਥੱਲੇ ਦੁੱਧ ਆ। ਥਣ ਚੱਡੇ ਤੋਂ ਵੇਖ ਕੇ ਤੁਸੀਂ ਨਾਰਮਲੀ ਜੱਜਮੈਂਟ ਕਰ ਲਓਗੇ, ਠੀਕ ਆ ਜੀ। ਤੇ ਹੈ ਵੀ ਦੂਜਣ ਨਾ ਝੋਟੀ?
ਦੂਜਣ ਰਾਜ ਵੀਰੇ,
ਲਓ ਜੀ, ਮਗਰ ਕੱਟਾ ਸਾਹਮਣੇ ਇਹੋ ਹੀ ਮੇਲ ਆ। ਲਓ ਜੀ, ਸਾਹਮਣੇ ਮੇਲ ਕਾਫ ਆ, ਠੀਕ ਆ ਜੀ।
ਇਹੀ ਮੇਲ ਕਰ।
ਤੇ ਬਾਕੀ ਬਰੀਕੀ ਬਰੂਕੀ ਝੋਟੀ ਦੇ ਵਿੱਚ ਤੁਸੀਂ ਚੈੱਕ ਕਰੋ, ਪਤਲੀ ਸਿੰਗੀ ਆ ਤੇ ਥਣ ਲੇਵੇ ਵਾਲੇ ਪਾਸਿਓਂ ਪੂਰੀ ਖਬਰਦਾਰ ਆ, ਠੀਕ ਆ ਜੀ।
ਨਾੜਾਂ ਵੇਖੋ ਰਾਜ ਵੀਰੇ, ਕੁਦਰਤ ਵੱਲੋਂ ਇਹਨੂੰ ਦੋ ਆਉਂਦੀਆਂ ਜਿਸ ਤਰ੍ਹਾਂ ਹਨਾ, ਵੀ ਇਹਨਾਂ ਦੋ ਬਣੀਆਂ ਵਾ।
ਹਾਂਜੀ ਹਾਂਜੀ, ਆ ਕਾਫੀ ਵਲ ਖਾਂਦੀਆਂ ਪਈਆਂ
ਹਾਂ, ਝੋਟੀ ਦੁੱਧ ਵਾਲੀ ਆ।
ਬਿਲਕੁਲ। ਟੋਟਲ ਝੋਟੀ ਦੋਸਤੋ ਸਾਰੀ ਚੰਗੀ ਆ। ਵੈਸੇ ਦੁੱਧ ਵਾਲੇ ਪਸ਼ੂ ਦਾ ਪਤਾ ਲੱਗ ਜਾਂਦਾ, ਕਿਸ਼ਤੀ ਲੇਵਾ ਧੁੰਨ ਤੋਂ ਲੈ ਕੇ ਬਿਲਕੁਲ ਉਹ ਸਾਰ ਦੇ ਨਾਲ ਜਿਹੜਾ ਦੋਸਤੋ ਸੂਹ ਦੇ ਨਾਲ ਲੇਵਾ ਟੱਚ ਕਰਦਾ ਪਿਆ, ਠੀਕ ਆ। ਤੇ ਕੱਦ ਕਾਠ ਵੀ ਜਿਹੜਾ ਝੋਟੀ ਦਾ ਚੰਗਾ, ਆਮ ਨਾਰਮਲ ਜਿਹੜੀਆਂ ਦੋਸਤੋ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹਾਈਟ ਆਪਾਂ ਇਸ ਝੋਟੀ ਦੀ ਕਾਊਂਟ ਕਰਵਾ ਦਿੰਦੇ ਆ ਤੁਹਾਨੂੰ, ਠੀਕ ਆ। ਤੇ ਬਣੀ ਥਣੀ ਥੱਲਿਓਂ ਬਹੁਤ ਖੂਬਸੂਰਤ ਆ। ਨਾਲ ਦੀ ਨਾਲ ਤੁਸੀਂ ਚਵਾਈ ਵੀ ਦੇਖ ਲਓਗੇ, ਠੀਕ ਆ ਜੀ। ਕੋਈ ਦੂਰੋਂ ਨੇੜਿਓਂ ਭਰਾ ਆਉਂਦਾ ਤੇ ਤੁਹਾਡੇ ਲਈ ਜਿਹੜਾ ਸੌਦਾ ਕਰਨਾ ਵੀ ਸੌਖਾ ਰਵੇ। ਤੇ ਚੋਣ ਚਾਣ ਜਿਹੜੀ ਇੱਕ ਨੰਬਰ ਆ, ਉਹ ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਰਹੇ ਜੀ। ਜਾਓ ਵੀਰ ਇੰਦਰਜੀਤ, ਖੋਲ ਕੇ ਕਰੀਏ ਪੇਸ਼ ਵੀਰਾਂ ਦੇ। ਤੇ 14 ਕਿਲੋ ਦੋਸਤੋ ਹੁਣ ਦੁੱਧ ਜਿਹੜਾ ਇਸ ਝੋਟੀ ਦੇ ਥੱਲੇ ਆ। ਤੇ ਜਿੱਦਾਂ ਕਿ ਸਾਰੇ ਵੀਰ ਕਹਿ ਦਿੰਦੇ ਆ ਵੀ ਤਕਰੀਬਨ ਪਸ਼ੂ 20 ਦਿਨਾਂ ਬਾਅਦ, 25 ਦਿਨਾਂ ਬਾਅਦ ਇੰਨਾ ਚਵਾ ਦੂਗਾ, ਠੀਕ ਹੈ ਜੀ। ਤੇ ਹੁਣ ਕਰਮ ਵਾਲੀ ਚਵਾਉਣ ਡਈ ਆ, ਦੁੱਧ ਚੰਗਾ ਖੁੱਲਾ। ਤੇ ਅੱਗੇ ਸੇਵਾ ਕਿਸੇ ਵੀਰ ਦੀ ਆ ਵੀ ਮੇਨਟੇਨ ਤੁਸੀਂ ਰੱਖੋਗੇ ਦੋਸਤੋ ਚੰਗੀ ਸੇਵਾ ਕਰਕੇ, ਜੇ ਵਧਾਉਣਾ ਦੁੱਧ ਤੇ ਹੋਰ ਵੀ ਪਲੱਸ ਸੇਵਾ ਕਰਨੀ ਪੈਣੀ ਆ, ਠੀਕ ਆ।
ਆ ਮੋਟਰਸਾਈਕਲ ਪਾਸੇ ਕਰਦੀ ਐ ਨੂੰ ਕੱਢ ਲੈਂਦੇ ਨੇ।
ਲਓ ਜੀ, ਠੀਕ ਆ। ਸੋ ਬਖਾਲਾ ਬਿਲਕੁਲ ਮੁੱਢ ਤੋਂ ਚੌਰਸ ਲੇਵਾ, ਠੀਕ ਆ ਜੀ। ਸੋ ਥੱਬਿਆਂ ਦੇ ਥੱਬੇ ਵਾਲੀ ਬੈਠੀ ਆ ਕਰਮਾਂ ਵਾਲੀ, ਠੀਕ ਆ ਜੀ। ਵੈਸੇ ਚਵਾਈ ਦਾ ਸਮਾਂ ਜਿਹੜਾ ਹੁਣ ਸ਼ਾਮ ਦਾ ਹੋਇਆ ਪਿਆ, ਤੇ ਨਾਲ ਦੀ ਨਾਲ ਜਿਹੜੀ ਦੋਸਤੋ ਆਪਾਂ ਵਿੱਚ ਤੁਹਾਨੂੰ ਚਵਾਈ ਆ ਕੁਝ ਕੁਝ ਧਾਰਾਂ ਮਾਰ ਕੇ ਕੁਝ ਕੁ ਪਸ਼ੂਆਂ ਦੀਆਂ ਜਿਹੜੀਆਂ ਜ਼ਰੂਰ ਦਿਖਾ ਦਾਂਗੇ, ਠੀਕ ਆ।
ਰਾਜਵੀਰ ਲੋਕੀ ਕਹਿ ਦਿੰਦੇ ਮਤਲਬ ਗੱਭਣਾ ਡੰਗਰਾਂ ਦਾ ਆਪਾਂ ਵੇਂਹਦੇ ਰਹਿੰਦੇ ਆ, 14 ਦਊਗੀ, 15 ਦਊਗੀ। ਆਪਾਂ ਦੁੱਧ ਬਣਾ ਕੇ ਦੇਣਾ ਵਾ।
ਆ ਬਿਲਕੁਲ।
ਕਹਿਣ ਦੀ ਗੱਲ ਨਹੀਂ ਕਿ ਪੈਸੇ ਲਾਉਣੇ ਅਗਲੇ ਨੇ ਤੇ ਪੈਸੇ ਚਲੋ ਚੰਗੀ ਕੀਮਤ ਦੀ ਮੱਝ ਤੇ ਮੇਰਾ ਭਰਾ ਭਾਵੇਂ ਚਾਟ।
ਹਾਂਜੀ ਹਾਂ
ਫਿਰ ਇੱਕ ਗੱਲ ਹੋਰ ਆ, ਚਵਾਈ ਬਹੁਤ ਜ਼ਿਆਦਾ ਚੰਗੀ ਇਹਦੀ।
ਹਾਂ,
ਚਵਾਈ ਮੈਂ ਕਹਿੰਦਾ ਵੀ ਗੱਲਾਂ ਹੀ ਗਾਂ ਦੀਆਂ, ਜਿਹੜਾ ਡੰਡਾ ਮੋਟਾ ਐਡੀ ਐਡੀ ਮੋਟੀ ਧਾਰ ਪੈਂਦੀ ਇਹਦੀ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਚੰਗੀ ਆ ਝੋਟੀ, ਓਵਰਆਲ ਜਿੰਨੀ ਆ ਸਾਰੀ ਚੰਗੀ ਆ। ਤੇ ਇੰਦਰਜੀਤ, ਦੇਣੀ ਕਿੰਨੇ ਦੀ ਆਪਾਂ ਵੀਰ, ਕੀ ਮੁੱਲ ਡਿਮਾਂਡ ਕਰਦੇ ਆ?
ਡਿਮਾਂਡ ਵੀਰ ਜੀ ਆਪਾਂ ਮੁੱਲ ਦੇਣ ਲੈਣ ਵਾਲੇ ਜਾਇਜ਼ ਹੀ ਰੱਖਣੇ ਆ।
ਹਾਂ
ਮੁੱਲ ਕੋਈ ਸਵਾ ਨਹੀਂ ਆ, ਕੋਈ 20 ਨਹੀਂ, ਕੋਈ 15 ਨਹੀਂ ਆ, ਇੱਕ 10 ਦੀ ਝੋਟੀ ਆਪਾਂ ਦੇ ਦਾਂਗੇ।
ਹਾਂਜੀ, 1.10 ਦੀ।
ਹਾਂ, ਜਾਇਜ਼ ਆ ਰਾਜਵੀਰ, ਦੂਜਾ ਸੂਆ ਝੋਟੀ ਦਾ 14-15 ਕਿਲੋ ਦੁੱਧ ਵਾਲੀ ਆ।
ਠੀਕ ਆ ਜੀ,
14-15 ਕਿਲੋ ਵਾਲੀ ਕਹਿ ਦਿੰਦੇ ਆ, ਗੱਭਣ ਲੋਕੀ ਲੈਂਦੇ ਵੀ ਆ, ਵੇਚਦੇ ਗੱਭਣਾ ਕਹਿ ਕੇ ਵੇਚਦੇ, 14-15 ਕਿਲੋ ਦੁੱਧ ਤਿਆਰ ਆਪਾਂ ਚਵਾ ਕੇ ਦਾਂਗੇ।
ਠੀਕ ਆ ਜੀ। ਲਓ ਵੀ 1,10,000 ਦੀ ਇਹ ਝੋਟੀ ਤੁਹਾਨੂੰ ਮਿਲ ਜੂਗੀ ਦੋਸਤੋ।
ਹਾਂ, ਬਿਲਕੁਲ ਜਾਇਜ਼।
14 ਕਿਲੋ ਜਿਹੜਾ ਤੁਸੀਂ ਚੋ ਲੈਣਾ ਉਹ ਦੁੱਧ ਇਹਦੇ ਥੱਲੇ, ਕਰਮ ਵਾਲੀ ਦੇ ਥੱਲੇ ਹਾਜ਼ਰ ਏ। ਚੋ ਕੇ ਦੁੱਧ ਆਪਣੀ ਤਸੱਲੀ ਕਰ ਲਿਓ। 1,10,000 ਲੈਣ ਦੇਣਾ, ਠੀਕ ਆ ਜੀ।
ਕਿੱਧਰ ਤੋਂ ਵੇਖੋ ਕਿੱਧਰੋਂ ਕੇਮ ਨੂੰ ਚੱਡਾ ਜਾਂਦਾ ਇਹਦਾ।
ਤਾਂ ਕਿੱਧਰ ਤੋਂ ਕਿੱਧਰ ਤੱਕ ਹੈ।
ਹਾਂ
ਠੀਕ ਹੈ ਜੀ। ਇੰਦਰਜੀਤ ਵੀਰਾਂ ਦਾ ਕਿੱਧਰ ਤੋਂ ਕਿੱਧਰ ਤੱਕ ਬਣਿਆ ਪਿਆ, ਠੀਕ ਹੈ ਜੀ,
ਹਾਂ, ਤੇ ਜਦੋਂ ਚੋਲੀ ਦੀ ਤਾਂ ਐਨ ਨੁੱਚੜ ਜਾਂਦੀ, ਕੁਛ ਨਹੀਂ ਰਹਿ ਜਾਂਦਾ ਥੱਲੇ ਇਹਦੇ।
ਠੀਕ ਆ।
ਹਾਂਜੀ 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 ਹਾਂਜੀ।
ਨਹੀਂ ਵੈਸੇ ਦੁੱਧ ਵਾਲੀ ਝੋਟੀ ਆ, ਹਰੀ ਝੋਟੀ ਆ। ਦੁੱਧ ਵਾਲੇ ਵੈਸੇ ਪਸ਼ੂ ਨਿਸ਼ਾਨੀਆਂ ਤੋਂ ਦਿਸ ਪੈਂਦੇ ਆ।
ਆਹ ਵੇਖੋ ਨਗੀਨਾ ਹੁਣ,
ਲੈ ਵੀ। ਅੱਛਾ ਵੀਰ ਇੰਦਰਜੀਤ, ਇਹਦਾ ਸੂਆ ਕਿੰਨਵਾਂ?
ਇਹ ਪਹਿਲਾ ਸੂਆ ਕੱਟੀ ਸੂਈ ਆ।
ਪਹਿਲਾਂ ਪਲੂਣੀ ਝੋਟੀ ਆ।
ਹਾਂਜੀ ਹਾਂਜੀ।
ਲਓ ਵੀ ਪਲੂਣ ਝੋਟੀ ਦੋਸਤੋ ਅਗਲੀ ਆਪਾਂ ਤੁਹਾਨੂੰ ਦਿਖਾਉਣੇ ਆ, ਦੂਜੇ ਨੰਬਰ ਤੇ ਆ। ਬਾਕੀ ਲੇਵੇ ਲੂਵੇ ਵਾਲੇ ਪਾਸਿਓਂ ਇਹ ਵੀ ਪੂਰੀ ਖਬਰਦਾਰ ਆ। ਵੇਖੋ ਨੋਕ ਵਾਲਾ ਥਣ ਆ, ਕਲਮੀ ਥਣ ਆ ਕਰਮ ਵਾਲੀ ਨੂੰ, ਠੀਕ ਹੈ ਜੀ। ਆਹ ਕਰੋ ਚੈੱਕ। ਤੇ ਦੁੱਧ ਇੰਦਰਜੀਤ ਇਹਦੇ ਥੱਲੇ ਕਿੰਨਾ?
ਇਹ ਰਾਤ ਦੀ ਸੂਈ ਰਾਜ ਵੀਰੇ।
ਬੋਲਾ ਹੀ ਆ।
ਮੈਂ ਕਹਿੰਦਾ ਵੀ ਕਹਿੰਦੇ ਵੀ ਪਹਿਲਾਂ ਡੰਗਰ ਜਿਹੜਾ ਗਲਾਸ 'ਚ ਚੋਣਾ ਪੈਂਦਾ, ਲੀਟਰ 'ਚ ਚੋਣਾ ਪੈਂਦਾ ਹੈ।
ਹਾਂਜੀ
ਮੈਂ ਪਹਿਲੀ ਰੀ ਝੋਟੀ ਵੇਖੀ ਆ, 3-4 ਕਿਲੋ ਪਹਿਲੇ ਡੰਗ ਦਾ ਬੋਲਾ ਕੱਢਿਆ ਇਹਦਾ।
ਠੀਕ ਹੈ ਜੀ,
ਹਾਂ, ਦੁੱਧ ਝੋਟੀ 10 ਤੋਂ ਬਾਹਰ ਹੀ ਚੱਲੂਗੀ, 11 ਦੇ ਦੇ 12 ਦੇ ਦੋ, ਅਗਲੇ ਦੀ ਸੇਵਾ ਵਾ। 10 ਤਾਂ ਕੋਈ ਨਾਰਮਲ ਸੇਵਾ ਤੇ ਦਿੱਤੀ ਜਾਊਗੀ ਨਾ।
ਠੀਕ ਆ, ਠੀਕ ਆ।
ਆਹ ਬੱਚਾ ਵਾ, ਰਾਤ ਦੀ ਸੂਈ ਆ, ਵੇਖ ਲਓ ਕੱਟਾ
ਮਗਰ ਕੀ ਬੱਚਾ? ਲਓ ਜੀ ਮੇਲ ਕਾਫ ਆ, ਕਟਾ ਬਿਲਕੁਲ ਨਾੜੂਆ ਬੱਚੇ ਦੇ ਨਾਲ ਆ।
ਆ ਗਿੱਲਾ ਨਾੜੂ ਉਸੇ ਤਰ੍ਹਾਂ ਹੀ
ਆਹ ਕਰੋ ਚੈੱਕ ਜੀ, ਗਿੱਲੇ ਨਾੜੂਏ ਨਾਲ ਬੱਚਾ। ਤੇ ਕੱਲ ਦੋਸਤੋ ਇਹ ਸੂਈ, ਅੱਜ ਸੈਕਿੰਡ ਦਿਨ ਆ, ਦੂਜਾ ਦਿਨ ਆ। ਤੇ ਚਵਾਈਆਂ ਦੋ ਕੁ ਹੋ ਗਈਆਂ, ਮਾਰਨਿੰਗ ਤੇ ਕੱਲ ਸ਼ਾਮੀ।
ਨਾ। ਇਹ ਸਵੇਰੇ ਹੋਈ ਅੱਜ।
ਸਵੇਰੇ ਹੋਈ ਆ ਪਹਿਲੀ ਚਵਾਈ, ਠੀਕ।
ਹਾਂਜੀ ਹਾਂਜੀ ਹਾਂਜੀ। ਹੁਣ ਚੋਣੀ ਦੂਜੀ ਚਵਾਈ। ਹਾਂ,
ਲਓ ਦੋਸਤੋ ਪਹਿਲੀ ਚਵਾਈ ਅੱਜ ਮਾਰਨਿੰਗ ਹੋਈ ਆ, ਠੀਕ ਆ ਜੀ। ਤੇ ਸੈਕਿੰਡ ਚਵਾਈ ਜਿਹੜੀ ਹੁਣ ਸ਼ਾਮੀ ਹੋਊਗੀ, ਠੀਕ ਆ। ਤੇ ਝੋਟੀ ਦੀ ਆਹ ਫੇਸ ਕੁਆਲਿਟੀ ਆ, ਸਿੰਗ ਦਰਮਿਆਨਾ ਕਹਿ ਲਓ, ਚਾਹੇ ਥੋੜਾ ਜਿਹਾ ਉੱਪਰੋਂ ਉੱਚਾ ਖੁੱਲਾ ਸਿੰਗ ਕਹਿ ਲਓ, ਠੀਕ ਆ ਜੀ। ਇੱਕ ਦਾ ਖੋਕ ਲੱਥਾ ਗੁਲਾਈ ਦੇ ਵਿੱਚ, ਇੱਕ ਸਿੰਗ ਆ ਪੂਰਾ, ਠੀਕ ਆ ਜੀ। ਤੇ ਮੂੰਹ ਮੱਥੇ ਦੀ ਚੰਗੀ ਆ। ਬਾਕੀ ਦੁੱਧ ਵਾਲੇ ਪਾਸਿਓਂ ਵੀਰ ਦੱਸ ਰਿਹਾ ਵੀ ਸਟਾਰਟਿੰਗ ਚੰਗੀ ਆ। ਵੈਸੇ ਪਹਿਲਾ ਬੌਲਾ ਚੋਇਆ ਤੇ 4 ਕਿਲੋ ਦੁੱਧ ਚਵਾ ਗਈ ਆ, ਠੀਕ ਆ ਜੀ। 4 ਕਿਲੋ ਬੌਲਾ ਚਵਾ ਗਈ ਆ ਪਹਿਲੇ ਹੀ ਡੰਗ।
ਮੈਂ ਕਹਿੰਦਾ ਪਹਿਲਾਂ ਡੰਗਰ ਦਾ ਨਾ ਕਦੀ ਚੋਇਆ ਹੀ ਨਹੀਂ ਤੇ। ਹਾਂ, ਸਾਫ ਸੁਥਰੀ, ਕਿਤੇ ਪੂਰਾ ਬਾਈ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਚੋਣ ਰੂਮ ਵਰਗੀ ਹੋਊਗੀ ਕੱਟੀ।
ਠੀਕ ਆ ਜੀ।
ਹਾਂਜੀ।
ਉਹ ਵੀ ਝੋਟੀ ਸਾਰੀ ਖਰੀ ਆ ਦੋਸਤੋ ਇਹ ਵੀ, ਠੀਕ ਆ। ਮਗਰ ਕੱਟਾ ਖੋਲ ਕੇ ਤੋੜ ਕੇ ਤੁਹਾਨੂੰ ਆਪਾਂ ਦਿਖਾਉਣੇ ਆ। ਪਹਿਲਾ ਸੂਆ ਪਲੂਣ ਝੋਟੀ ਸੂਈ ਆ, ਠੀਕ ਆ।
ਫਿਰ ਕੋਈ ਔਲ ਊਲ ਨਹੀਂ ਕੀਤੀ ਇਹਨੇ, ਪਹਿਲਾਂ ਡਾਂਗ ਹੀ ਬਾਲਟੀ ਰੱਖ ਕੇ ਚੋਈ, ਵਧੀਆ ਕੱਟੇ ਤੇ ਮਿਲੀ।
ਬੱਚੇ ਬੁੱਚੇ ਨਾਲ ਝੱਲ ਗਈ ਸੀ ਪਹਿਲੇ।
ਹਾਂ, ਕੋਈ ਇਹਨੇ ਮੰਨ ਲਾ ਕੇ ਵਿਚਾਰੇ ਨੇ ਪੂਰਾ ਜਿੰਨੀ ਵੀ ਨਹੀਂ ਔਲ ਕੀਤੀ।
ਠੀਕ ਹੈ ਜੀ। ਸੋ ਅਕਸਰ ਦੋਸਤੋ ਪਹਿਲਣ ਝੋਟੀਆਂ ਦੇ ਕਈ ਵਾਰ ਵੀ ਆਪਣੇ ਵੀਰਾਂ ਦੇ ਮਨਾਂ 'ਚ ਡਾਊਟ ਹੁੰਦਾ ਵੀ ਪਹਿਲਣ ਝੋਟੀਆਂ ਨੇ ਤੇ ਕੋਈ ਔਲ ਊਲ ਨਾ ਕੀਤੀ ਹੋਵੇ ਝੋਟੀ ਨੇ। ਪਹਿਲੇ ਟਾਈਮ ਪਹਿਲੇ ਡੰਗ ਵੀਰਾਂ ਦਾ ਬੱਚਾ ਝੱਲ ਗਈ ਸੀਗੀ, ਠੀਕ ਆ। ਇਹ ਵੀ ਚੰਗੇ ਪਸ਼ੂ, ਚੰਗੇ ਠੰਡੇ, ਚੰਗੇ ਖਾਨਦਾਨੀ ਪਸ਼ੂਆਂ ਦੀਆਂ ਨਿਸ਼ਾਨੀਆਂ ਨੇ, ਠੀਕ ਆ। ਤੇ ਕਈ ਵਾਰ ਕੋਈ 100 ਔਲ ਛੋਲ ਜੇ ਪਸ਼ੂ ਕਰਨ ਲੱਗ ਪੈਂਦੇ ਪਹਿਲਣ ਝੋਟੀਆਂ, ਤੇ ਉੱਥੇ ਵੀ ਘਬਰਾਉਣ ਵਾਲੀ ਬਾਹਲੀ ਗੱਲ ਨਹੀਂ ਹੁੰਦੀ ਕਿ ਪੰਜੀ ਸੱਤੀ ਤੇ ਨਹੀਂ ਹੱਥ ਉੱਤ ਸਿੱਧੇ ਮਾੜੇ ਕਰਨੇ ਪੈਂਦੇ ਆ। ਤੇ ਫਿਲਹਾਲ ਝੋਟੀ ਜਿਹੜੀ ਦੋਸਤੋ ਬੱਚੇ ਦੇ ਦੋਵੇਂ ਡੰਗ ਮਿਲਦੀ ਆ। ਲੈ ਇੰਦਰਜੀਤ, ਕੀ ਮੁੱਲ ਵੀਰੇ ਕਰਦਾ ਇਹਦਾ?
ਮੁੱਲ ਵੀਰ ਜੀ ਆਪਣੇ ਛੋਟੇ ਛੋਟੇ ਹੀ ਆ, ਜਾਇਜ਼ ਹੀ ਆ।
ਹਾਂ ਹਾਂ,
ਮੁੱਲ 80 85 ਜੋ ਮਰਜ਼ੀ ਕਰੇ, 72,000 ਦੇ ਦੇਣੀ ਆਪਾਂ।
72 ਦੀ।
ਹਾਂ, ਬਿਲਕੁਲ ਜਾਇਜ਼ ਹੀ ਆ। ਪਹਿਲਾਂ ਝੋਟੀ ਆ, ਨਵੀਂ ਆ, ਦੋ ਦੋ ਚਾਰ ਸੂਏ ਪਿਓ ਭੈਣ ਭਰਾ ਤੇ ਯਾਦ ਕਰੂਗਾ।
ਠੀਕ ਹੈ ਭਰਾ, ਠੀਕ ਹੈ ਜੀ। ਲਓ ਜੀ, 72,000 ਦੀ ਦੋਸਤੋ ਇਹ ਝੋਟੀ ਤੁਹਾਨੂੰ ਮਿਲ ਜੂਗੀ, ਠੀਕ ਆ। ਸੋ ਪਹਿਲੇ ਡੰਗ ਦੀ ਚਵਾਈ ਹੋਈ ਆ, ਇੱਕ ਡੰਗ ਚੋਈ ਆ ਤੇ ਚੋਣ ਜਾਣ ਚੰਗੀ ਆ, ਠੀਕ ਆ।
ਸੀਲ ਸਾਊ ਬੜੀ।
ਲਓ ਜੀ, ਕਰੋ ਚੈੱਕ,
ਹਾਂ,
ਬਹੁਤ ਪਿਆਰੀ ਝੋਟੀ ਆ। ਨੈਕਸਟ ਅੱਗੇ ਦੋਸਤੋ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, 4 ਵਹਿੜਾਂ ਨੇ, ਇਹ ਵੀ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਬਾਕੀ ਵੇਰਵਾ ਨਾਲ ਦੀ ਨਾਲ ਹੀ ਤੁਹਾਨੂੰ ਮਿਲੀ ਜਾਊਗਾ। ਇੰਦਰਜੀਤ, ਪਹਿਲੇ ਨੰਬਰ ਤੇ ਜਿਹੜੀ ਆਪਣੇ ਕੋਲ ਡੱਬੀ ਵਹਿੜ ਆ।
ਇਹ ਰਾਜ ਵੀਰੇ ਇਹਨੂੰ ਸੂਈ ਨੂੰ ਕੋਈ 15-20 ਦਿਨ ਹੋ ਗਿਆ। ਬੱਚਾ ਜੇ ਹੈਮਰ ਦੀ ਬੱਚੀ ਆਈ, ਹੈਮਰ ਬੁੱਲ ਦੀ ਮਗਰ ਇਹਦੇ ਟਕਾੜ ਦੀ ਆ।
ਠੀਕ ਹੈ ਜੀ। ਲਓ ਜੀ ਮਗਰ, ਠੀਕ ਹੈ ਜੀ, ਹੈਮਰ ਸੀਮਨ ਦੀ ਦੋਸਤੋ ਇਹ ਜਿਹੜੀ ਫੀਮੇਲ ਕਾਫ ਆ, ਆਹ ਮਗਰ ਬੱਚਾ ਆਇਆ, ਠੀਕ ਹੈ ਜੀ।
ਪਹਿਲਾ ਸੂਆ ਜੇ, ਬੱਚੀ ਬਹੁਤ ਸ਼ਾਨਦਾਰ ਆ।
ਅੱਜ ਦਿਨ ਕਿੰਨੇ ਦੱਸੇ ਸੂਈ ਨੂੰ?
15-20 ਦਿਨ ਹੋ ਗਏ ਰਾਜ ਵੀਰੇ।
15-20 ਦਿਨਾਂ ਦੀ ਸੂਈ ਆ। ਪਲੂਣ ਪਹਿਲਾ ਹੀ ਸੂਆ ਸੂਈ ਹੈ।
ਪਹਿਲਾ ਸੂਆ, ਪਹਿਲਾ ਸੂਆ।
ਇੰਦਰਜੀਤ, ਦੁੱਧ ਕਿੰਨਾ ਦੇ ਥੱਲੇ ਇਸ ਵਕਤ?
ਦੁੱਧ ਨੈਟ 15 ਕਿਲੋ ਹੋਊਗਾ।
15 ਹੀ ਕਿਲੋ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਐ ਚੋਣ ਜੰਗ ਖਰੀ ਆ ਬਿਲਕੁਲ।
ਸੀਲ ਸਾਊ ਐਨ ਪੂਰੀ, ਇਤਨੇ ਚੋਕੇ ਤੇ ਉਹਨੂੰ ਫੀਡ ਤੇ ਬਾਲਟੀ 'ਚ ਲੱਗੀ ਵੱਛੀ, ਫੀਡ ਪਾ ਕੇ ਤੇ ਵਿੱਚ ਦੁੱਧ ਪਾ ਕੇ ਪਿਆ ਦੀਦਾ ਉਹਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਪਹਿਲਾ ਸੂਆ ਦੋਸਤੋ ਪਲੂਣ ਵੱਛੀ ਸੂਈ ਆ, ਠੀਕ ਹੈ ਜੀ। ਹੈਮਰ ਦੀ ਮਗਰ ਵੱਛੀ ਆ, ਆਪ ਵੀ ਵੱਛੀ ਆ ਤੇ ਮਗਰ ਵੀ ਵੱਛੀ ਆ, ਠੀਕ ਹੈ ਜੀ। ਸੋ 15 ਕਿਲੋ ਦੁੱਧ ਤੇ ਇਸ ਵਕਤ ਚੱਲ ਰਹੀ ਆ, ਠੀਕ ਹੈ ਜੀ। ਮੈਲੇ ਮੂਲੇ ਤੋਂ ਤਕਰੀਬਨ ਤੁਸੀਂ ਮੰਨ ਸਕਦੇ ਜੇ ਵੀ ਮੈਲੇ ਮੂਲੇ ਤੋਂ ਚਲੀ ਆ, ਸਟਾਰਟ ਹੋਈ ਆ। ਪਸ਼ੂ ਸਟੇਟ ਪਟੇ ਦੇ ਵਿੱਚ ਆ, ਠੀਕ ਆ ਜੀ।
ਸੋਹਣੀ ਸਾਣੀ ਬੜੀ ਵੱਛੀ।
ਛੋਟਾ ਕੰਨ ਸਟੇਟ ਪਟੇ ਦੇ ਵਿੱਚ ਤੇ ਬੇਲ ਬੂਲ ਸੋਹਣੀ ਆ ਵੱਛੀ ਦੀ। ਆ ਕਰੋ ਚੈੱਕ। ਇੰਦਰਜੀਤ, ਮੂੰਹੋਂ ਦੰਦੀ ਕੋਈ ਹੋਊਗੀ ਚੌਗੀ ਚੌਗੀ ਕੇ ਛਿੱਗੀ ਆ?
6 ਦੰਦ ਰਾਜ ਵੀਰੇ।
ਠੀਕ ਆ।
ਹਾਂਜੀ, ਛੇ।
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਦੋਸਤੋ ਵੱਛੀ ਦਾ, ਠੀਕ ਆ ਜੀ। ਸੋ ਜਿੱਦਾਂ ਕਿ ਸਾਰੇ ਵੀਰ ਲਾਈਕ ਕਰਦੇ ਆ HF breed ਦੀ, ਜੇਕਰ ਆਪਾਂ ਗੱਲ ਕਰ ਲਈਏ ਤੇ ਦੋ ਨੇ, ਠੀਕ ਆ ਜੀ।
ਦੋ ਆ ਰਾਜ ਵੀਰੇ, ਦੋ ਆ। ਵੱਛੀ ਵੀ ਬਣਨ ਵਾਲੀ ਸਾਲ 6 ਮਹੀਨਾ ਤੱਕ ਹੈ।
ਮਗਰ ਵੀ ਵੱਛੀ ਬਹੁਤ ਸੋਹਣੀ ਹੈ, ਠੀਕ ਆ ਜੀ।
ਵੱਛੀ ਬਹੁਤ ਚੰਗੀ ਹੈ,
ਨਿੱਗਰ ਚੌੜਾ ਪਿੱਠ ਪੂੜਾ, ਮਗਰ ਵੀ ਪਲੀ ਗੁਲੀ ਚੰਗੀ ਸਭੀ ਵੱਛੀ ਹੈ, ਠੀਕ ਆ ਜੀ, ਫੀਮੇਲ ਕਾਫ,
ਫੀਡ ਫੂਡ ਤੇ ਲੱਗੀ, ਬਾਕੀ ਜੇ ਕਿਸੇ ਨੇ ਪਾਉਣੀ ਆ ਇੱਧਰ ਦੁੱਧ 'ਚ ਪੀ ਲੈਂਦੀ ਹੈ।
ਠੀਕ ਹੈ ਜੀ।
ਹਾਂਜੀ,
ਇਹਦਾ ਇੰਦਰਜੀਤ ਕੀ ਮੁੱਲ, ਕੀ ਡਿਮਾਂਡ ਕਰਤੀ ਫਿਰ?
ਡਿਮਾਂਡ ਰਾਜ ਵੀਰੇ ਦਾ ਕੋਈ 55 60 ਨਹੀਂ ਹੈ, 50,000 ਦੇ ਇਹ ਚੋਂ ਮਾਨਤਾ ਥੋੜਾ ਪਤਾ ਕਰਦਾ।
50 ਦੀ ਤੇ ਪੂਰਾ ਲੈਸ ਲੁੱਸ ਕਰਕੇ ਮਾਲ ਦੇ ਦਈਏ ਅੱਜ,
ਦੋ ਛੱਡਦਾ, 48 ਦੇ ਦਾਂ, ਬਾਕੀ ਵੱਛੀ ਵੇਖ ਲਓ, ਕਿਉਂਕਿ ਦੋ ਗਲੀਆਂ ਦਾ ਸਿੰਗਾਂ ਵਾਲੀਆਂ ਦੇ ਨਾਲ ਮੁੱਲ ਕਰੇ ਜਾਂਦੇ।
ਠੀਕ ਆ।
ਪ੍ਰਿੰਟ ਵੇਖੋ ਵੱਛੀ ਦਾ, ਥਣ ਚੱਡਾ ਵੇਖੋ, ਵੱਛੀ ਵੀ ਬਹੁਤ ਪਿਆਰੀ ਮਗਰ।
ਬਿਲਕੁਲ ਬਿਲਕੁਲ।
48 ਦੇ ਦਾਂਗੇ, ਇਹਦੇ ਵਿੱਚੋਂ ਹੁਣ ਛੋਟ ਛੱਪੀ ਹੋਣਾ ਭੈਣ ਭਰਾ ਦਾ।
ਲਓ ਜੀ, ਬਾਕੀ ਥਣ ਦੋਸਤੋ ਬਹੁਤ ਸੋਹਣਾ ਲੱਗਾ, ਠੀਕ ਆ ਜੀ। ਥਣ ਪੂਰਾ ਮੁੱਠੀ ਦਾਰ ਥਣ ਆ, ਠੀਕ ਆ ਜੀ। ਪੂਰਾ ਹੱਥੀ ਚਵਾਈ ਦਾ ਥਣ ਲੱਗਾ ਵੱਛੀ ਨੂੰ। ਇਹ ਤੁਸੀਂ ਬਿਲਕੁਲ ਇਹਨਾਂ ਚੀਜ਼ਾਂ ਨੂੰ ਵੇਖ ਕੇ ਹੀ ਬੰਦੇ ਨੇ ਸੌਦਾ ਕਰਨਾ ਹੁੰਦਾ, ਠੀਕ ਆ ਜੀ। ਤੇ ਪੂਰਾ ਮੁੱਠੀਦਾਰ ਥਣ ਆ, ਹੱਥੀ ਚਵਾਈ ਦਾ ਥਣ।
ਥੋੜਾ ਨਾ ਚੱਡੇ ਦਾ ਪਿਛਲੇ ਪਾਸੇ ਥੋੜਾ ਜਿਹਾ ਨਿੱਕੀ ਦਾ ਵਿਖਾਲਾ ਘੱਟ ਦਿੰਦੀ ਹੈ। ਇਹ ਨਾ ਕੋਈ ਭੈਣ ਭਰਾ ਆਖੇ ਵੀ 15 ਕਿਲੋ ਦੁੱਧ ਦੱਸੀ ਜਾਂਦਾ, 15 ਦੁੱਧ ਬੜਾ ਹੁੰਦਾ ਹੈ।
ਆਹੋ ਆਹੋ,
15 ਤੋਂ 16 ਨਿਕਲ ਆਊਗਾ, 14 ਨਹੀਂ ਨਿਕਲਣਾ।
ਵੀ ਬਖਾਲਾ ਬਖੂਲਾ ਘੱਟ ਸ਼ੋਅ ਕਰਦੀ ਆ,
ਜਦੋਂ ਪਸਮਾ ਸੁੱਟਦੀ ਹੈ ਨਾ ਵੈੜ, ਉਦੋਂ ਦੁੱਧ ਐ ਪਤਾ ਨਹੀਂ ਕਿੱਥੋਂ ਐ ਫੁੱਲ ਜਾਂਦਾ ਬਹਾਨਾ ਇਹਦਾ। ਹਾਂ, ਦੁੱਧ ਨੂੰ ਵੱਛੀ ਪੂਰੀ ਚੰਗੀ ਹੈ।
ਠੀਕ ਆ ਜੀ, ਠੀਕ ਆ। ਲੈ ਵੀਰ ਇੰਦਰਜੀਤ, ਅੱਗੇ ਸੈਕਿੰਡ ਨੈਕਸਟ ਆਪਣੇ ਕੋਲ ਜਿਹੜੀ ਆਹ ਵੈੜ ਹੈਗੀ ਆ।
ਇਹ ਰਾਜ ਵੀਰੇ ਕੋਈ 15-20 ਦਿਨਾਂ ਦੀ ਸੂਈ ਜੇ, ਬੱਚਾ ਇਹਦਾ ਮਰ ਗਿਆ ਜੇ, ਭਲ ਭੂਲੇ ਜੇ ਐਡ ਨੂੰ ਹੈਗੀ ਹੈ ਜੇ ਨਾ ਭਲੂਣ ਮਾੜੀ ਮਾੜੀ ਚੱਡੇ ਤੇ ਵਿਖਾਉਂਦੀ ਹੈ।
ਓਕੇ, ਅੱਛਾ ਜੀ। 15-20 ਦਿਨਾਂ ਦੀ ਸੂਈ ਆ, ਬੱਚਾ ਐਕਸਪਾਇਰ ਹੋ ਗਿਆ ਜੀ।
ਹਾਂਜੀ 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 ਹਾਂਜੀ, ਦੂਜੇ ਸੂਏ
ਤੇ ਪਹਿਲੇ ਦੂਜੇ ਕੁ ਸੂਬੇ ਹੋਊਗੀ ਇਹ। ਲਓ ਵੀ ਬੋਦੀ ਵਾਲੀ ਵੱਛੀ ਹੈ ਦੋਸਤੋ, ਛੋਟਾ ਕੰਨ, ਨਸਲ ਜਾਤ ਪੂਰੀ ਆ, ਵੱਡਾ ਕੱਦ ਆ, ਵੈੜ ਵੈਸੇ ਫਾਰਮ ਵਾਲੀ ਆ, ਠੀਕ ਆ।
ਫਾਰਮ ਚੋਂ ਲਈ ਇਹ ਵੀ। ਹਾਂ,
ਤੇ ਦੁੱਧ ਹੈ ਇਸ ਟਾਈਮ ਕਿੰਨਾ ਚਵਾ ਰਹੀ ਆ?
ਦੁੱਧ ਰਾਜ ਵੀਰੇ ਹੋਊ ਤਾਂ ਸ਼ਾਇਦ 20 ਕਿਲੋ ਹੀ, ਪਰ ਆਪਾਂ 17 18 ਕਿਲੋ ਕਹਿ ਕੇ ਤੇ 17 ਕਿਲੋ ਹੀ ਕਹਿ ਕੇ ਦਾਂਗੇ। ਕਿਲੋ 2 ਕਿਲੋ ਨਾਲ ਜੇ ਕਿਸੇ ਨੇ ਲੈਣਾ ਮਾਲ ਨਾ ਤੇ ਭੈਣ ਭਰਾ ਨੇ ਲੈਣਾ ਤੇ ਮੁੜ ਕੇ ਵੱਧ ਹੀ ਨਿਕਲੇ ਜਾ ਕੇ ਨਾ ਅਗਲੇ ਤੇ, ਫਿਰ ਚੰਗੀ ਗੱਲ ਹੈ।
ਠੀਕ ਹੈ ਜੀ, ਹਾਂਜੀ ਸਹੀ ਆ,
ਹਾਂ, ਦੁੱਧ ਉਤਰਾ ਜਿਸ ਤਰ੍ਹਾਂ ਹੁਣ ਮੌਸਮ ਵਧੀਆ ਹੈਗਾ, ਜਿੰਨੀ ਵੱਛੀ ਨੂੰ ਬਰੀਡ ਆ ਨਾ, ਦੁੱਧ 25 26 ਕਿਲੋ ਨਾਰਮਲ ਦੇਣਾ ਇਹਨੇ।
ਹਾਂ ਠੀਕ ਹੈ ਜੀ, ਠੀਕ ਹੈ। ਲਓ ਵੀ ਦੁੱਧ ਵੈੜ ਥੱਲੇ ਚੰਗਾ, ਠੀਕ ਆ ਜੀ। ਵੈਸੇ ਹੁਣ ਜਿਹੜਾ 17 ਲੀਟਰ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਆ, ਕੱਦ ਬਹੁਤ ਵੱਡਾ, ਠੀਕ ਆ ਜੀ। ਜਿੱਦਾਂ ਕਿ ਆਪਾਂ ਨਾਰਮਲ ਫਾਰਮ ਵਾਲੀ ਵੈੜ ਦੇਖਦੇ ਆ, ਓਡਾ ਕੱਦ ਵਜਨ ਆ ਇਸ ਵੈੜ ਦਾ, ਤੇ ਨਸਲ ਜਾਤ ਪੂਰੀ ਆ, ਠੀਕ ਆ ਜੀ। HF breed ਦੇ ਵਿੱਚ ਆ। ਤੇ ਥੱਲੇ ਭਲ ਭੁਲ ਇਸੇ ਤਰ੍ਹਾਂ ਹੀ ਇੰਦਰਜੀਤ ਹੈਗੀ ਆ ਕਿ ਅੱਜ ਭਲ?
ਹਾਂ, ਭਾਲ ਹੈਗੀ ਹੈ ਜਰਾ ਵੀਰੇ, ਮੈਂ ਟੀਕਾ ਤਾਂ ਨਹੀਂ ਲਵਾਉਂਦਾ ਭਾਲਾ, ਦੁੱਧੋਂ ਕਹਿੰਦੇ ਸੁੱਕ ਜਾਂਦਾ ਡੰਗਰ।
ਅੱਛਾ ਅੱਛਾ ਜੀ, ਥੋੜੀ ਜਿਹੀ ਸਲਾਬ ਸਲੂਬ ਕਰਕੇ ਪਾ ਪੂ ਜਾਂਦੇ ਬਸ।
ਹਾਂ, ਭਲ ਭੁਲਾ ਟੀਕਾ ਲਵਾਉਂਦਾ। ਬਾਕੀ ਆ ਵੇਨ ਵੂਨ ਵੇਖੋ, ਇਧਰ ਦੇਖੋ ਦੁੱਧ ਵਾਲੀ
ਅਗਲੇ ਪਿਛਲੇ ਥਣਾਂ ਦੀ ਬਰਾਬਰ ਆ ਪੂਰੀ,
ਬਰਾਬਰ ਬਰਾਬਰ, ਉਹ ਭਲੂਣ ਕਰਕੇ ਵੈੜ ਨਾ ਥੋੜਾ ਜਿਹਾ ਤਾਂ ਕਰਕੇ।
ਠੀਕ ਹੈ।
ਹਾਂ, ਪਰਲੇ ਸਾਈਡ ਥੋੜੀ ਭਾਲੇ ਪਕਾਉਂਦੀ ਹੈ। ਬਰੀਡ ਵਾਈ ਬਹੁਤ ਜ਼ਿਆਦਾ ਕੁਆਲਿਟੀ ਆ।
ਲਓ ਜੀ।
ਠੀਕ ਹੈ ਜੀ। ਇੰਦਰਜੀਤ, ਨਾਲ ਦੀ ਨਾਲ ਹੀ ਡਿਮਾਂਡ ਦੱਸ ਦੇ ਵੀਰ।
ਡਿਮਾਂਡ ਰਾਜ ਵੀਰੇ ਮੈਂ ਤਾਂ ਬਹੁਤ ਮਹਿੰਗੀ ਲਈ ਆ, ਹੁਣ ਤਾਂ ਵੱਢਣੇ ਤਾਂ ਪੈਣੇ ਹੀ ਆ।
ਹਾਂ ਹਾਂ,
ਤੇ ਬਾਕੀ ਆ ਕਿ ਇਹ ਵੀ 50,000 ਦੇ ਦਾਂਗੇ।
50 ਦੀ।
50 ਦੀ ਵੱਡੀ ਵੱਛੀ ਜੇ, ਬਰੀਡ ਵੇਖੋ ਵੱਛੀ ਨੂੰ ਕਿੰਨੀ ਹੈ। 25-30 ਕਿਲੋ ਦੁੱਧ, 25 ਨਾ ਭਰੇਗਾ, ਜਿਸ ਤਰ੍ਹਾਂ ਹੁਣ ਟਾਈਮ ਆਉਂਦਿਆ ਨਾ, ਤੇ ਫਿਰ ਗਾਂ ਦੀ ਯਾਦ ਕੀ ਆਖੂ ਇਹਦੀ।
ਆਹਾ, ਬਿਲਕੁਲ ਜੀ ਬਿਲਕੁਲ।
ਵੱਛੀ ਵੀ ਨਾਲੇ ਲਵੀ ਐ, ਸੋਹਣੀ ਵੱਛੀ, ਇਹ ਨਹੀਂ ਕੋਈ ਪੁਰਾਣੀ ਆ।
ਹਾਂ, ਨਹੀਂ ਨਹੀਂ, ਚੰਗੀ ਆ, ਨਵਿਆਂ ਨਵਿਆਂ ਦੇ ਵਿੱਚ ਹੀ ਆ, ਦੂਜਾ ਸੂਆ।
ਹਾਂ, ਫਾਰਮ ਵਾਲੀ ਵੱਛੀ ਪੂਰੀ ਵੱਡੀ।
ਲਓ ਵੀ 50,000 ਦੀ ਭਰਾਵੋ ਇਹ ਜਿਹੜੀ ਤੁਹਾਨੂੰ ਮਿਲ ਜੂਗੀ, ਠੀਕ ਆ। ਸੋ 17 ਕਿਲੋ ਨੈਟ ਦੇ ਥੱਲੇ ਅੱਜ ਜਿਹੜਾ ਹਾਜ਼ਰ ਦੁੱਧ ਆ। ਬਾਕੀ ਕੋਈ ਚੰਗੀ ਅੱਗੇ ਚੰਗੀ ਕੋਈ ਫਾਰਮਰ ਸੇਵਾ ਕਰ ਲੂ ਤਾਂ ਦੁੱਧ ਕਰਮਾਂ ਵਾਲੀ ਵਧਾ ਜੂਗੀ। ਤੇ ਬੇਮਲੂਮੀ ਇੱਕ ਪਾਸੇ ਜਿਹੜੀ ਦੋਸਤੋ ਸੱਜੇ ਖੱਬੇ ਜਿਹੜੀ ਆ ਭਲ ਬਹਿਣ ਬੂਣ ਕਰਨ ਜਿਹੜਾ ਇੱਕ ਜ਼ਿਆਦਾਤਰ ਗਿੱਲਬਾਤ ਰਹਿਣ ਕਰਕੇ ਥੱਲੇ ਥੋੜਾ ਜਿਹਾ ਭਲ ਭੁਲ ਪਸ਼ੂ ਤੇ ਪਈ ਆ, ਉਹ ਤੁਸੀਂ ਆਪ ਅੰਡਰਸਟੈਂਡ ਕਰ ਲਿਓ, ਠੀਕ ਆ। ਤੇ ਇੱਧਰ ਆ ਜਾਈਏ ਤਾਂ ਵੀਰ ਇੰਦਰਜੀਤ, ਆਪਣੇ ਕੋਲ ਜਿਹੜੀ ਇੱਕ ਆਹ ਵੈੜ ਖੜੀ ਆ,
ਇਹ ਰਾਜ ਵੀਰੇ ਦੋਂਦੀ ਵੱਛੀ ਆ।
ਬਹੁਤ ਪਿਆਰੀ ਹੈ ਵੀ।
ਹਾਂਜੀ ਹਾਂਜੀ, ਬਰੀਡ ਬਾਈ ਫੁੱਲ ਇਹ ਵਿਖਾ ਦਿਓ ਭੈਣ ਭਰਾਵਾਂ, ਚੈੱਕ ਕਰਾ ਲਓ।
ਠੀਕ ਆ ਜੀ। ਲਓ ਜੀ, ਪਿਓਰ ਦੋਂਦੀ ਬੱਚੀ ਹੈ ਜੀ, ਆ ਕਰੋ ਚੈੱਕ, ਠੀਕ ਆ। ਠੀਕ ਆ। ਅੱਜ ਦਿਨ ਇਹਨੂੰ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਵੀ 15-20 ਦਿਨ ਹੋ ਗਏ, ਉਹ ਵੱਛੀ ਆ ਇਹਦੇ ਮਗਰ ਵੀ ਆ ਵੇਖ ਲਓ।
ਲਓ ਜੀ, ਸੋ 15-20 ਦਿਨਾਂ ਦੀ ਇਹ ਵੀ ਵੈੜ ਸੂਈ ਆ, ਮਗਰ ਇਹਦੇ ਵੀ ਬੱਚੀ ਫੀਮੇਲ ਕਾਫ ਆ, ਠੀਕ ਆ ਜੀ। ਆ ਦੇਖੋ। ਅੱਛਾ ਇੰਦਰਜੀਤ, ਇਹ ਕਿੰਨੇ ਕੁ ਤੇ ਚੱਲਣ ਡਈ ਹੁਣ?
15-16 ਹੀ ਰਾਜ ਵੀਰੇ ਇਹਦੇ ਥੱਲੇ ਵੀ।
ਦੁੱਧ ਵੀ 15-16 ਹੀ ਆ।
ਕਾਰਨ ਇਹ ਦੁੱਧ ਤਾਂ ਹੁਣ ਮੌਸਮ ਵਧੀਆ ਹੁੰਦਾ ਜਾਂਦਾ, ਦੁੱਧ ਤਾਂ 20 ਤੋਂ ਬਾਹਰ ਹੀ ਚੱਲੇਗੀ।
ਅੱਛਾ,
1500 ਦੁੱਧ ਆਪਾਂ ਉਹਨਾਂ ਦੱਸਣਾ ਜਿਹੜਾ ਹਾਜ਼ਰ ਆ, ਭਾਵੇਂ ਭੈਣ ਭਰਾ ਕੋਈ ਇਸ ਤਰ੍ਹਾਂ ਹੀ ਲੈ ਜੇ।
ਠੀਕ ਆ ਜੀ।
ਹੁਣ ਕਿੱਡੀ ਜਾਤ ਪਾਤ ਆ, ਹੁਣ ਮੰਨ ਲਓ ਕਿ 15-16 ਕਿਲੋ ਦੁੱਧ ਮੰਨ ਲਓ ਇਹਨੂੰ ਆਂਦਾ ਵੀ ਕੀ ਆ, ਇਹਨਾਂ ਨਾਰਮਲ ਖੁੱਲਾ ਦੁੱਧ ਹੋਊਗਾ 8-9 ਕਿਲੋ ਇੱਕ ਟਾਈਮ ਦਾ।
ਹਾਂ, ਠੀਕ ਆ ਜੀ। ਲਓ ਵੀ 15-16 ਕਿਲੋ ਦੋਸਤੋ ਖੁੱਲਾ ਡੁੱਲਾ ਦੁੱਧ, ਬਾਕੀ ਕੱਦ ਬੁੱਤ ਵੇਖੋ, ਦੋਂਦੀ ਵੱਛੀ ਆ।
ਹਾਂ, ਕੱਦ ਕੁੱਦ ਵੇਖੋ, ਬੇਲ ਵੇਖੋ ਵੱਛੀ ਦੀ,
ਬਾਕੀ ਸਟੈਂਡਿੰਗ ਪੋਜੀਸ਼ਨ ਵੇਖੋ ਇਹਦੀ, ਬਿਲਕੁਲ ਫਲੈਟ ਉੱਪਰੋਂ ਰੀੜ ਦੀ ਕੰਗਰੋੜ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਫਲੈਟ ਆ, ਜਿਵੇਂ ਇੱਕ ਕੰਧ ਚਣਾਈ ਚ ਕੀਤੀ ਹੁੰਦੀ ਨਾ, ਉਦਾਂ ਇਹਦੀ ਜਿਹੜੀ ਦੋਸਤੋ ਉੱਪਰੋਂ ਲੱਕ ਤੋਂ ਸ਼ੇਪ ਆ, ਠੀਕ ਆ।
ਫੁੱਲ ਵਾਲੀ ਵੇਖੋ ਜਾਤ।
ਬੋਦੀ ਬਾਦੀ ਵੇਖੋ, ਸੋ ਜਿੱਦਾਂ ਆਪਾਂ ਇੱਕ ਨਾਰਮਲ ਚੰਗੇ ਫਾਰਮਾਂ ਦੇ ਵਿੱਚ ਦੇਖਦੇ ਆ, ਬਾਕੀ ਹੋ ਵੀ ਕਿਸੇ ਚੰਗੇ ਸੀਮਨ ਦੀ ਹੈ।
ਚੰਗੇ ਸੀਮਨ ਦੀ, ਡੈਨਮਾਰਕ ਦੇ ਸੀਮਨ ਦੀ ਦੱਸਿਆ ਉਹਨਾਂ ਨੇ।
ਹਾਂ, ਲਓ ਜੀ। ਸੋ ਵੱਛੀ ਜਿਹੜੇ ਦੋਸਤੋ ਆਉਣ ਵਾਲੇ ਭਵਿੱਖ ਦੇ ਵਿੱਚ ਜੇਕਰ ਆਪਾਂ ਫਿਊਚਰ ਟਾਈਮ ਗੱਲ ਕਰੀਏ ਤੇ ਚੰਗੀ ਗਾਂ ਸਾਂਭਣ ਵਾਲੀ ਵੱਛੀ ਆ, ਦੋਂਦੀ ਵੱਛੀ ਆ, ਗਾਂ ਵਾਧੇ ਬੰਦੀ ਆ, ਪੂਰਾ ਇੱਕ ਬੰਦੇ ਜਿੱਡਾ ਕੱਦ ਆ ਵੱਛੀ ਦਾ, ਠੀਕ ਆ। ਤੇ 16 17 16 15 16 17 ਇੰਨੇ ਕੁ ਦੁੱਧ ਤੇ ਹੁਣ ਚੱਲਣ ਡਈ ਆ, ਤਾਂ ਦਿਨ ਵੀ ਤਕਰੀਬਨ ਇੰਨੇ ਕੀ ਹੋਏ ਇਹਨੂੰ ਸੂਈ ਨੂੰ ਅਜੇ।
ਦੁੱਧ ਤਾਂ ਰਾਜ ਵੀਰੇ ਚਲੋ ਕਹਿਣਾ ਨਹੀਂ ਚਾਹੀਦਾ ਇਹਨੂੰ ਨਾ, ਮਾੜੀ ਜੀ ਵਾਹ ਹੀ ਲੱਗ ਗਈ ਸੀ ਜਿੱਦਾਂ ਨਾ ਪਤਾ ਨੀ ਗਰਮ ਵੰਡ ਵੁੰਡ ਨਾਲ ਨਾ, ਮੈਂ ਇਹਨੂੰ ਫੀਡ 10,000 ਪਾ ਬੈਠਾ ਕਾਰਗਿਲ, ਉਹ ਪਤਾ ਨਹੀਂ ਪਚੀ ਨਹੀਂ।
ਅੱਛਾ ਜੀ, ਅੱਛਾ ਜੀ,
ਦੁੱਧ ਤਾਂ 20 ਤੋਂ ਪਲੱਸ ਚੱਲਦੀ ਪਈ, 21-22 ਕਿਲੋ ਸੀ, ਹੁਣ ਘਟ ਗਈ ਆ ਟੀਕੇ ਟੂਕੇ ਲੱਗੇ ਕਾਰਨ ਹੁਣ ਥੋੜੀ ਸੈੱਟ ਹੋਈ ਵੱਛੀ।
ਠੀਕ ਆ, ਠੀਕ ਆ ਜੀ, ਠੀਕ ਆ। ਤੇ ਇਹਦਾ ਮੁੱਲ ਇੰਦਰਜੀਤ ਕੀ ਕਰਦਾ ਵੀਰ?
ਰਾਜਵੀਰੇ ਜਿਹੜੀਆਂ ਵੈੜਾਂ ਦਾ ਲੋਕੀ ਮੁੱਲ ਤਾਂ ਬਹੁਤ ਜ਼ਿਆਦਾ ਕਰਨ ਦੇ ਆ, ਬਾਕੀ ਆਪਾਂ ਦੇਣ ਲੈਣ ਲਈ ਜਾਇਜ਼ 65,000 ਦੀ ਵੱਛੀ ਦੇ ਦਾਂਗੇ।
65 ਦੀ।
65 ਦੀ ਬਿਲਕੁਲ ਜਾਇਜ਼। ਕੱਦ ਕੁੱਦ ਵੇਖੋ ਤੇ ਉਮਰ ਵੇਖੋ, ਹੁਣ ਜਿਹਨੇ ਸਾਂਭੀ ਆ ਤੇ ਉਹਨੇ ਖੱਟਿਆ ਕੀ ਹੋਊਗਾ ਸਾਂਭ ਕੇ ਇਹਨੂੰ।
ਲਓ ਜੀ, ਹਾਂ ਲਓ ਵੀ 65,000 ਦੀ ਅੱਜ ਤੁਹਾਨੂੰ ਜਿਹੜੀ ਭਰਾਵੋ ਇਹ ਵੈੜ ਮਿਲੂਗੀ। ਸੋ ਨਸਲ ਬਰੀਡ ਦੇ ਉੱਪਰ ਕੋਈ ਵੀਰ ਕੰਮ ਕਰਨਾ ਚਾਹੁੰਦਾ ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ, ਠੀਕ ਹੈ ਜੀ। ਇੱਕ ਨਸਲ ਬਰੀਡ ਵਾਲੀ ਵੱਛੀ ਤੁਸੀਂ ਲੈ ਕੇ ਜਾਓਗੇ, ਕੋਈ ਦੋਗਲੀ ਕ੍ਰਾਸ ਨਹੀਂ ਗੀ, ਠੀਕ ਆ। ਤੇ
ਇਹਨਾਂ ਦਾ ਖਰਚਾ ਵੈਸੇ ਹੀ ਆ ਗਿਆ ਨਾ ਇਹਨੂੰ ਵਿਚਾਰੇ ਨੂੰ ਤਿਆਰ ਕਰਨ ਤੇ।
ਆ ਬਸ ਜੀ ਬਸ। ਅੱਛਾ ਵੀਰ ਇੰਦਰਜੀਤ, ਇੱਕ ਲਾਸਟ ਵਿੱਚ ਆਪਣੇ ਕੋਲ ਜਿਹੜੀ ਆ ਕ੍ਰਾਸ ਅੰਗ ਦੇ ਵਿੱਚ ਇੱਕ ਵੈੜ।
ਇਹ ਰਾਜਵੀਰ ਦਾ ਬੱਚਾ ਮਰ ਗਿਆ ਜੇ, ਬੱਚੇ ਦੀ ਵੀਡੀਓ ਵੇਖੀ ਆਪਾਂ, ਜਿਹੜਾ ਭੈਣ ਭਰਾ ਲਊ ਵਿਖਾ ਲਾਂਗੇ ਉਹਨੂੰ।
ਅੱਛਾ ਜੀ,
ਇਹ 2 ਮਹੀਨਿਆਂ ਦਾ ਸੂਆ ਹੋਊ ਇਹਦਾ।
2 ਮਹੀਨਿਆਂ ਦੀ ਸੂਈ ਆ,
ਹਾਂ, ਪਹਿਲਾ ਸੂਆ, ਦੁੱਧ 8 ਕਿਲੋ, 7 ਦੀ ਆਪਾਂ ਗਰੰਟੀ ਤੇ ਭੇਜਾਂਗੇ ਇਸ ਤਰ੍ਹਾਂ ਹੀ।
ਠੀਕ ਆ ਜੀ।
ਹਾਂ,
ਲਓ ਦੋਸਤੋ 8 ਕਿਲੋ ਦੁੱਧ ਆ, ਪਰ 7 ਕਿਲੋ ਆਨਲਾਈਨ ਕੋਈ ਸੌਦਾ ਕਰਦਾ ਤੇ 7 ਕਿਲੋ ਦੀ ਗਰੰਟੀ ਤੇ ਇੰਦਰਜੀਤ ਵੀਰਾਂ ਦਾ ਵੀ ਇਹ ਆਪਾਂ ਭੇਜਾਂਗੇ, ਕੋਈ ਵੀ ਵੀਰ ਸੌਦਾ ਕਰਦਾ, ਠੀਕ ਆ ਜੀ। 7 ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਲੇ ਤੇ ਠੰਡੀ ਧੀਰੀ ਆ, ਵੈਸੇ ਸੀਲ ਸਾਊ ਆ, ਠੀਕ ਆ ਜੀ।
ਬਾਕੀ ਇਦਾਂ ਹੀ ਨਾ ਉਹ ਡਰਦੀ ਆ, ਇਦਾਂ ਹੀ
ਆਹ ਲਓ ਜੀ,
ਇਦਾਂ ਜਿੱਦਾਂ ਮਰਜ਼ੀ ਚੋਈ ਜਾਓ, ਲੱਤ ਨਹੀਂ ਪੁੱਟਣੀ ਇਹਨੇ।
ਲਓ ਜੀ, ਆਹ ਕਰੋ ਚੈੱਕ ਜੀ, ਠੀਕ ਆ ਜੀ। ਸੋ ਭਰਾ ਭਰੂ ਚੰਗਾ, ਚੋਣ ਚਾਣਾ ਤੁਸੀਂ ਸਾਹਮਣੇ ਦੇਖ ਰਹੇ ਜੇ, ਠੀਕ ਆ ਜੀ। ਸੋ ਲੱਤ ਨਹੀਂ ਪੁੱਟਦੀ ਕਿ ਕੋਈ ਭੈਣ ਨੇ ਚਵਾਈ ਕਰਨੀ ਆ, ਚਾਹੇ ਕੋਈ ਬੱਚਾ ਬਹਿ ਕੇ ਚਵਾਈ ਕਰ ਸਕਦਾ। ਤੇ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ, ਪਰ ਪਕੜ ਜਿਹੜੀ ਆ ਹੱਥੀ ਆ, ਠੀਕ ਆ ਜੀ। ਮੁੱਠੀਦਾਰ ਥਣ ਆ ਪੂਰਾ, ਇਹ ਨਹੀਂ ਹੈਗਾ ਕੋਈ ਵੀਰ ਉਂਗਲਾਂ ਨਾਲ ਚੋਂਦਾ ਫਿਰੂਗਾ, ਠੀਕ ਆ ਜੀ, ਪੋਟਿਆਂ ਨਾਲ ਚੋਂਦਾ ਫਿਰੂਗਾ। ਤੇ ਚਵਾਈ ਜਿਹੜੀ ਤੁਸੀਂ ਇੱਕ ਹੱਥ ਦੇ ਨਾਲ ਕਰ ਸਕਦੇ ਜੀ। ਵੈਸੇ ਇੰਦਰ ਜੀ ਜਿਹੜਾ ਸਹੀ ਸਮਾਂ ਹੈ ਉਹ ਆ ਤੇ ਤਕਰੀਬਨ 2 ਕੁ ਮਹੀਨੇ ਦੇ ਘੇੜ ਹੀ ਆ।
2 ਮਹੀਨੇ ਦਾ ਮੰਨ ਕੇ ਕੋਈ ਲੈ ਲੈ। ਦੁੱਧ ਤਾਂ ਜ਼ਿਆਦਾ ਪਤਾ ਨਹੀਂ, ਬੱਚੀ 12 11 12 ਕਿਲੋ ਕਰ ਜੂ।
ਹਾਂ
ਇਹ ਕਿਸੇ ਨੇ ਸਾਂਭੀ ਨਹੀਂ, ਕੋਈ ਕੰਜਰ ਨੇ ਮਾਰ ਹੀ ਘੱਤੀ ਆ।
ਅੱਛਾ
ਇਹਦਾ ਸਾਂਭਦੇ ਨਹੀਂ ਲੋਕ,
ਅੱਛਾ
ਰੱਖ ਲੈਂਦੇ ਮੁੜ ਕੇ ਪੱਠੇ ਡੱਕਾ ਪਾਉਂਦੇ ਨਹੀਂ ਗੇ।
ਅੱਛਾ, ਇਹ ਵੀ ਬੜੀ ਖਾਸੀਅਤ ਆਪਣੇ ਪੰਜਾਬੀਆਂ ਦੀ।
ਆ ਖਾਸੀਅਤ ਆ ਤੁਹਾਨੂੰ ਜਾਤ ਪਾਤ ਵਾਲੀ ਰੋਲੀ ਪਈ ਵੱਛੀ, ਦੱਸ ਇਹਨੂੰ ਕੀ ਹੋਇਆ ਜੇ ਸਾਂਭੀ ਹੁੰਦੀ ਤੇ ਵੱਛੀ
ਹਾਂ ਲਓ ਵੀ, ਤੋ ਜਿਵੇਂ ਇੰਦਰਜੀਤ ਵੀਰ ਨੇ ਆਪਦਾ ਸਰੀਰ ਸਾਂਭਿਆ ਤੇ ਉਵੇਂ ਕਿਸੇ ਨੇ ਸਾਂਭੀ ਨਹੀਂ ਗੀ। ਆਹੋ
ਭੁੱਖੀ ਮਾਰ ਛੱਡੀ ਕਿਸੇ ਨੇ।
ਹਾਂ ਲਓ ਵੀ ਭਰਾਵੋ, ਬਾਕੀ ਰੇਟ ਰੂਟ ਵੀ ਉਸੇ ਹਿਸਾਬ ਕਿਤਾਬ ਦਾ ਹੋ ਜਾਊਗਾ, ਕਿਸੇ ਵੀਰ ਨੇ ਥੋੜੇ ਵੀ ਪੈਸੇ ਖਰਚ ਕਰਨੇ ਹੁੰਦੇ ਆ ਤੇ ਉਹਨੂੰ ਵਾਰਾ ਖਾ ਜਾਊਗੀ, ਠੀਕ ਆ। ਤੇ ਪੜਤਾ ਪੁੜਤਾ ਵੀ ਪੁੱਛ ਲਾਂਗੇ, ਬਿਲਕੁਲ ਜਾਇਜ਼ ਤੇ ਜੈਨੂਅਨ ਹੀ ਆਪਾਂ ਕਰਾਉਣ ਦੀ ਕੋਸ਼ਿਸ਼ ਕਰਾਂਗੇ ਵੀਰ ਤੋਂ, ਵੀ ਜਿਹੜੀ ਦੇ ਲੈ ਵਾਲੀ ਗੱਲਬਾਤ ਹੈ, ਠੀਕ ਆ ਜੀ। ਕਿਸੇ ਵੀਰ ਨੇ ਸੋਹਣਾ ਚਾਹ ਪਾਣੀ ਵੀ ਚਲਾਊਗੀ, ਡੰਗਾ ਵੀ ਬਿਲਕੁਲ ਸਾਰੂਗੀ। ਤੇ 8 7 8 7 ਕਿਲੋ ਜਿਹੜਾ ਇਹਦੇ ਥੱਲੇ ਕੋਈ ਦੁੱਧ ਮੰਨ ਕੇ ਸੌਦਾ ਕਰ ਲੇ।
ਹੱਸਣ ਆ, ਚਲੋ ਉਹ ਵੀਰ ਤੋਂ ਹੀ ਆਈ ਆ, ਉਹਨੂੰ ਛੇੜਨ ਦਿਆਂ ਮੈਂ, ਸਾਂਭੀ ਨਹੀਂ ਵੈੜ ਉਹਨੇ।
ਹਾਂ ਹਾਂ
ਆ ਥੋੜੀ ਸਾਂਭ ਦਿੰਦਾ ਨਾ ਵੈੜ, ਚਲੋ 12 13 ਕੋਲ ਦਿੱਤੀ ਨਹੀਂ ਵਿਚਾਰੇ ਨੇ, ਸਾਂਭੀ ਨਹੀਂ ਗਈ।
ਹਾਂ ਠੀਕ ਆ,
ਮੈਂ ਤੈਨੂੰ ਆਖਿਆ ਮੈਂ ਰੱਖਣ ਦਾ ਤੈਨੂੰ ਕੀ ਫਾਇਦਾ ਦੱਸ, ਤੈਨੂੰ ਹੱਸੀ ਜਾਂਦਾ ਹੁਣ।
ਹਾਂ ਆਹੋ ਠੀਕ ਆ ਠੀਕ ਆ। ਇਹ ਦੇਵਾਂਗੇ ਕਿੰਨੇ ਦੀ ਇੰਦਰਜੀਤ?
ਇਹਦਾ 20 ਮਾਨਤਾਨ ਕਰਦਾ ਰਾਜ ਵੀਰੇ, ਜਾਇਜ਼ ਹੀ ਰੇਟ।
20 ਚ ਸਹੀ ਸਹੀ ਜੀ ਗੱਲ ਇੱਕ ਕਰ ਦਈਏ, ਨਿਬੇੜ ਦਈਏ ਕੰਮ।
18,000 ਦੇ ਦਾਂਗੇ।
18 ਦੀ।
ਹਾਂ, 18 ਦੀ ਵੱਛੀ ਦੇ ਦਾਂਗੇ। ਬਾਕੀ ਵੱਛੀ ਬਹੁਤ ਜ਼ਿਆਦਾ ਚੰਗੀ, ਜਾਤ ਪਾਤ ਵਾਲੀ ਆ।
ਲਓ ਜੀ, ਲਓ ਵੀ 18,000 ਦੀ ਦੋਸਤੋ ਇਹ ਤੁਹਾਨੂੰ ਵੈੜ ਮਿਲ ਜੂਗੀ। ਤੇ ਦੁੱਧ 7 8 7 ਕਿਲੋ ਆਨਲਾਈਨ ਕੋਈ ਵੀਰ ਮੇਰਾ ਸੌਦਾ ਕਰਦਾ 7 ਕਿਲੋ ਤੇ ਇਹ ਵੀਰਾਂ ਦਾ ਵੀ ਭੇਜ ਦਾਂਗੇ ਆਪਾਂ। ਨਸਲ ਬਰੀਡ ਪੂਰੀ ਆ, ਠੀਕ ਆ ਜੀ। ਮੂੰਹ ਮੱਥੇ ਦੀ ਚੰਗੀ ਆ, ਛੋਟਾ ਕੰਨ ਆ, ਬੂਥੀ ਪਾਥੀ ਦੀ ਚੰਗੀ ਆ, ਵਜਨ ਲੋਡ ਚੰਗਾ, ਕੋਈ ਫਿੱਕੀ ਨਹੀਂ ਹੈਗੀ ਗੀ, ਕੋਈ ਬੁਰੀ ਜਿਹੀ ਨਹੀਂ ਲੱਗਦੀ, ਕਿ ਬੰਨੇ ਵੀ ਚੰਗੀ ਲੱਗਦੀ ਆ। ਅੱਗੇ ਸੇਵਾ ਕੋਈ ਚੰਗੀ ਵੀਰ ਕਰ ਲੇ, ਚੰਗਾ ਹੱਥ ਹੁੱਥ ਮਾਰ ਲਵੇ, ਫੇਰ ਲਵੇ ਤੇ ਦੁੱਧੋਂ ਕਰਮਾਂ ਵਾਲੀ ਤੁਰੂਗੀ। ਇਹ ਨਹੀਂ ਹੋਇਆ ਵੀ ਅੱਧਿਓਂ ਜ਼ਿਆਦਾ ਕੋਈ ਸਮਾਂ ਹੋ ਗਿਆ ਸੂਈ ਨੂੰ, ਕੋਈ 6 ਮਹੀਨੇ ਹੋ ਗਏ ਆ।
ਹਾਂ, ਨਹੀਂ ਨਹੀਂ, ਉਹ ਵੀ ਆਪਣਾ ਬੰਦਾ ਆਪ ਜੀ ਤੋਂ ਲਈ ਆ, ਉਹ ਬਾਹਰ ਬੈਠਾ ਵਾ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਸੂਈ ਨੇ ਉਹਨੂੰ।
ਠੀਕ ਹੈ, ਠੀਕ ਆ।
ਹਾਂ,
ਇੰਦਰਜੀਤ ਵੀਰੇ, ਇਹ ਨਾਗ ਨੇ ਅੱਜ ਆਪਣੇ ਕੋਲ ਟੋਟਲ 6
ਇੱਕ ਆਪਣੀ ਉਹ ਨੀਲੀ ਮੱਝ ਨੂੰ ਝਾਤ ਮਰਾ ਦੋ ਮਾੜੀ ਜੀ।
ਆ। ਜ਼ਰੂਰ ਜੀ ਆ ਜਾਓ। ਤੇ ਇਹ ਕੱਚੀ ਆ?
ਇਹ ਤੇ ਰਹਿ ਗਏ ਬਸ 13 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਆ ਜੀ,
CIRI Nabha ਸੀਮਨ ਦੀ ਖੋਦ ਆ ਤੇ ਗਾੜੀ ਇਹਨੂੰ ਨੀਲੋਫਾਰ ਦਾ ਸੀਮਨ ਲੱਗਾ ਏ।
ਠੀਕ ਆ ਜੀ। ਲਓ ਦੋਸਤੋ CIRB।
ਆਹ ਬੱਚਾ, ਆਹ ਜਿਹੜਾ ਬੱਚਾ ਪਾਇਆ ਨਾ, ਆਹੋ ਸੀਮਨ ਲੱਗਾ ਇਹਨੂੰ।
ਅੱਛਾ ਜੀ, ਇਹੋ ਸੀਮਨ ਲੱਗਾ ਨੀਲੋ ਹੀ, ਵੇਰਕਾ ਵਾਲਾ ਨੀਲੋਫਾਰ ਦਾ।
ਹਾਂ, ਤੇ ਹੈ ਨੀਲੋਫਾਰ, ਨੀਲੋਫਾਰ ਦਾ।
ਲਓ ਵੀ ਨੀਲੋਫਾਰ ਦਾ ਦੋਸਤੋ ਨੈਕਸਟ ਸੀਮਨ ਲੱਗਾ ਤੇ ਆਪ CIRB ਨਾਭੇ ਵਾਲੇ।
ਹਾਂ, ਨਾਭੇ ਵਾਲਿਆਂ ਦੀ ਆਪ।
ਲਓ ਵੀ ਦੋਸਤੋ, ਠੀਕ ਹੈ ਜੀ, ਆਪ CIRB ਨਾਭੇ ਵਾਲੇ ਸੀਮਨ ਦੀ ਆਪ ਖੁਦ ਆ ਤੇ ਨੀਲੋਫਾਰ ਦਾ ਇਹਨੂੰ ਨੈਕਸਟ ਵੇਰਕਾ ਵਾਲੇ ਦੇ ਸੀਮਨ ਜਿਹੜੇ ਦੋਸਤੋ ਉਹ ਲੱਗਾ, ਠੀਕ ਆ।
ਇਹ ਬਸ ਆਪਾਂ ਵੇਰਵਾ ਜਿਹਾ ਦੇਣਾ ਵਿਖਾਉਣੀ, ਬਸ ਦੇਣੀ ਸੂਈ ਆਪਾਂ ਮੱਝ।
ਅੱਛਾ, ਕੋਈ ਕਿੰਨੇ ਕੁ ਕੋਈ
15 ਕਿਲੋ ਦੁੱਧ ਚਵਾ ਕੇ ਦਾਂਗੇ, 15 16 15।
ਚੰਗੀ ਤਸੱਲੀ ਤੇ ਆਈ ਹੈ ਪਿੱਛੋਂ ਘਰ ਦੀ ਆ?
ਤਸੱਲ ਨਹੀਂ, ਆਪਣੀ ਘਰ ਦੀ ਮੱਝ ਆਪਾਂ ਘਰੋਂ ਤੁਹਾਨੂੰ ਪਤਾ ਹੀ ਇੱਕ ਦੋ ਨਗ ਵੇਚਦੇ ਵੇਚਦੇ ਆ।
ਮਾਲ ਆ ਤੁਹਾਡੇ ਘਰੋਂ ਵੀ 5-7 ਨਗ ਜਿਹੜੇ ਚੰਗੀਆਂ ਨੀਲੀ ਦੀਆਂ ਮੱਝਾਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਇਹ ਘਰੋਂ ਆਪਾਂ ਚੋਈ ਹੋਈ ਆ, ਦੋ ਸੂਏ ਨੇ, ਤੀਜੇ ਸੂਏ ਝੋਟੀ ਨੇ ਸੂਣਾ ਇਹਨੇ।
ਅੱਛਾ ਇੰਦਰਜੀਤ, ਤੇ ਦਿਨ ਵੈਸੇ ਘੱਟੋ ਘੱਟ 13 ਸਤੰਬਰ ਨੂੰ ਦਿਨ ਪੂਰੇ ਹੁੰਦੇ ਆ ਸਤੰਬਰ ਨੂੰ।
13 ਨੂੰ ਤਰੀਕ ਨੂੰ ਆ ਜਿਹੜੀ ਆ, ਹਾਂ ਹਾਂ, ਦਿਨ ਪੂਰੇ ਹੁੰਦੇ ਆ। ਇਹਦੀ ਵੀਡੀਓ ਬਣਾਵਾਂਗੇ ਆਪਾਂ ਫੇਰ ਦੁਬਾਰੇ।
ਠੀਕ ਆ,
ਜੇ ਭੈਣ ਭਰਾ ਨੇ ਕੋਈ ਚਲੋ ਫੋਨ ਤੇ ਗੱਲ ਕਰਨਾ, ਜੇ ਕਿਸੇ ਨੂੰ ਮਨ ਨੂੰ ਲੱਗੂਗੀ ਤੇ ਗੱਲ ਕਰ ਸਕਦਾ ਵਾ।
ਮਤਲਬ ਕਿ 15 ਕਿਲੋ ਖਰੀ ਆ ਵੀ 15 ਕਿਲੋ ਦਾ ਛਟਾਂ ਕੇ ਇੱਧਰ ਦੁੱਧ ਰਹੀ ਆ।
ਸਾਈ ਪਾ ਦੇ, ਜੇ ਕਰਨਾ ਮੇਰਾ ਫੋਨ ਤੇ ਸੌਦਾ ਹੋ ਜਾਏ, ਸਾਈ ਪਾ ਦੇ, 5 ਪਾ ਦੇ, 10 ਪਾ ਦੇ, ਦੁੱਧ ਦੀ ਦਿਨ ਤਿਆਰ ਹੋ ਜੋ 15 16 ਕਿਲੋ ਆਪਾਂ ਉਦੋਂ ਭੇਜ ਦਾਂਗੇ। ਹਾਂ ਹਾਂ,
ਠੀਕ ਆ ਭਰਾ। ਲਓ ਵੀ ਭਰਾਵੋ, ਇੱਕ ਵਿਖਾਉਣ ਦਾ ਇੱਕ ਪਰਪਸ ਸੀਗਾ ਵੀ ਹਜੇ ਕੱਚੀ ਆ, 12-13 ਸਤੰਬਰ ਨੂੰ ਇਹਦੇ ਦਿਨ ਪੂਰੇ ਆ ਤੇ ਹਜੇ ਤਕਰੀਬਨ ਕੋਈ 12 13 14 ਦਿਨ ਇਹਦੇ ਪਏ ਆ, ਠੀਕ ਆ ਜੀ।
ਹਜੇ ਵੇਖੋ ਲਿਪਾ ਵੇਖੋ ਝੋਟੀ ਦਾ ਜੀ।
ਤੇ ਬਾਕੀ 15 ਸਿਰੀ ਮੈਂ ਆ, ਠੀਕ ਆ ਜੀ। ਉਹ ਵੀ ਮੇਰੇ ਵੀਰ ਕੋਈ ਖਾਸ ਚਾਹਵਾਨ ਆ ਜਿਹੜੇ ਚਾਹੁੰਦੇ ਆ ਵੀ ਨੀਲੀ ਰਾਵੀ ਦੇ ਵਿੱਚ ਕੰਮ ਕਰਨਾ, ਨੀਲੀ ਦੀ ਮੱਝ ਚਾਹੀਦੀ ਆ, ਤੇ ਤੁਸੀਂ ਇੱਕ ਹੱਥ ਪਾ ਸਕਦੇ ਜਿਹਨੂੰ, ਠੀਕ ਆ ਜੀ। ਤੇ ਬਾਕੀ ਕੋਈ ਸਾਈ ਬਿਆਨਾ ਪੱਕਾ ਕਰਕੇ ਤੁਸੀਂ ਚੋ ਕੇ ਵੇਖਣੀ ਚਾਹੁੰਦਾ ਕੋਈ ਵੀਰ, ਉਹ ਪੀਕ ਤੇ ਤੁਸੀਂ ਚਵਾਈ ਵੀ ਕਰ ਸਕਦੇ ਜੇ, ਉਹਦੇ ਲਈ ਬਿਆਨਾ ਤੁਸੀਂ ਵੱਖਰੇ ਤੌਰ ਤੇ ਪਾ ਦਿਓ ਜਿਹੜੇ ਕੋਈ ਵੀਰ ਨੇ ਬਿਲਕੁਲ ਚੋ ਕੇ ਲੈ ਕੇ ਜਾਣੀ ਆ, ਠੀਕ ਆ। ਤੇ ਇਹ ਅੱਜ ਨਾਗ ਨੇ ਵੀਰ ਇੰਦਰਜੀਤ ਦੇ ਫਾਰਮ ਤੇ ਟੋਟਲ ਜਿਹੜੇ ਵਿਕਾਊ ਆ, ਟੋਟਲ 6 ਨਾਗ ਆ ਤੇ ਸੱਤਵੀਂ ਆਪਾਂ ਤੁਹਾਨੂੰ ਜਿਹੜੀ ਉਹ ਮੱਝ ਦਿਖਾਤੀ ਆ। ਪਰ ਅੱਜ ਕੋਈ ਵੀਰ ਫੋਨ ਕਰਦਾ ਤੇ ਉਹਦਾ ਤੁਸੀਂ ਰੇਟ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਪੁੱਛ ਲਿਓ, ਠੀਕ ਆ ਜੀ। ਇਹ ਅੱਜ ਪਸ਼ੂ ਆ। ਇੰਦਰਜੀਤ, ਇੱਕ ਨੰਬਰ ਵੀਰ ਕਰਦੇ ਸਾਂਝੇ ਆਪਣੇ।
ਨੰਬਰ ਰਾਜ ਵੀਰ 98557 48728, 98557 48728।
ਠੀਕ ਆ ਮਹਾਰਾਜ।
ਹਾਂਜੀ।
ਲਓ ਵੀ ਦੋਸਤੋ, ਇਹ ਸਨ ਵੀਰ ਇੰਦਰਜੀਤ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਉਂਦੇ ਰਹਿੰਦੇ ਪਸ਼ੂ ਇਸੇ ਤਰ੍ਹਾਂ ਦੋਸਤੋ ਡੇਲੀ ਰੂਟੀਨ ਤੇ। ਬਾਕੀ ਕੋਈ ਭਰਾ ਆਪਣਾ ਸੰਪਰਕ ਤੁਸੀਂ ਕਰ ਲਿਓ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਲੈਂਦੇ ਰਿਹਾ ਕਰੋ। ਮਿਲਦੇ ਆ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।